ਪੱਤਰਕਾਰ ਤੇ ਕੀਤਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੱਤਰਕਾਰ ਤੇ ਪਰਚਾ ਕੀਤਾ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਮਨਜਿੰਦਰਜੀਤ ਤੇ ਪਰਚਾ ਕੀਤਾ ਰੱਦ ਕਰੋ, ਮਨਜਿੰਦਰਜੀਤ ਪੱਤਰਕਾਰ ਤੇ ਪਰਚਾ ਕੀਤਾ ਰੱਦ ਕਰੋ,
ਰੱਦ ਕਰੋ, ਰੱਦ ਕਰੋ। ਰੱਦ ਕਰੋ, ਰੱਦ ਕਰੋ।
ਬਲਕਾਰ ਸਿੱਧੂ ਐਮਐਲਏ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆਮ ਆਦਮੀ ਪਾਰਟੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬਲਕਾਰ ਸਿੱਧੂ ਐਮਐਲਏ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਲਕਾਰ ਸਿੱਧੂ ਐਮਐਲਏ ਤੇ ਪਰਚਾ ਦਰਜ ਕਰੋ,
ਦਰਜ ਕਰੋ, ਦਰਜ ਕਰੋ।
ਬਲਕਾਰ ਸਿੱਧੂ ਐਮਐਲਏ ਤੇ ਪਰਚਾ ਦਰਜ ਕਰੋ,
ਦਰਜ ਕਰੋ, ਦਰਜ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਝੂਠੇ ਪਰਚੇ।
ਬਲਕਾਰ ਸਿੱਧੂ ਐਮਐਲਏ ਤੇ ਪਰਚਾ ਦਰਜ ਕਰੋ,
ਦਰਜ ਕਰੋ, ਦਰਜ ਕਰੋ।
ਬਲਕਾਰ ਸਿੱਧੂ ਐਮਐਲਏ ਤੇ ਪਰਚਾ ਦਰਜ ਕਰੋ,
ਦਰਜ ਕਰੋ, ਦਰਜ ਕਰੋ।
ਮਨਜਿੰਦਰਜੀਤ ਪੱਤਰਕਾਰ ਤੇ ਪਰਚਾ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਮਨਜਿੰਦਰਜੀਤ ਸਿੱਧੂ ਤੇ ਪਰਚਾ ਕੀਤਾ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਆਮ ਆਦਮੀ ਪਾਰਟੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਯਾਰ, ਸਹੀ ਆਵਾਜ਼
ਜਿੰਦਾਬਾਦ, ਪੱਤਰਕਾਰ ਭਾਈਚਾਰਾ ਜਿੰਦਾਬਾਦ, ਪੱਤਰਕਾਰ ਭਾਈਚਾਰਾ ਜਿੰਦਾਬਾਦ।
ਪੱਤਰਕਾਰਾਂ ਦਾ ਏਕਾ ਜਿੰਦਾਬਾਦ, ਪੱਤਰਕਾਰਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਨਾਮ ਹੈ ਤੇ ਕੀ ਕਹਿਣਾ ਚਾਹੋਗੇ ਜਿਹੜਾ ਪੁਤਲਾ ਸਾੜਿਆ?
ਮੇਰਾ ਨਾਮ ਜਸਵਿੰਦਰ ਸਿੰਘ ਵੱਟੂ ਹੈ ਜੀ। ਜੋ ਪਿਛਲੇ ਦਿਨੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਮਨਜਿੰਦਰਜੀਤ ਸਿੱਧੂ ਤੇ ਪਰਚਾ ਦਰਜ ਕੀਤਾ ਗਿਆ। ਉਹ ਇੱਕ ਬਲਕਾਰ ਸਿੱਧੂ ਐਮਐਲਏ ਆ ਜਿਹੜਾ, ਉਹਦੇ ਵੱਲੋਂ ਗੰਦੀ ਸ਼ਬਦਾਵਲੀ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਵਾਸਤੇ ਵੀ ਬਹੁਤ ਮਾੜੀ ਗੱਲ ਹੈ ਵੀ ਉਹਨੇ ਬੋਲੀ ਹੈ। ਅਸੀਂ ਭਗਵੰਤ ਮਾਨ ਸਰਕਾਰ ਨੂੰ ਇਹੀ ਕਹਾਂਗੇ ਵੀ ਇਹੋ ਜਿਹੇ ਐਮਐਲਏ ਆ ਜਿਹੜੇ, ਉਹਨਾਂ ਨੂੰ ਅਹੁਦਿਆਂ ਤੋਂ ਬਰਖਾਸਤ ਕੀਤਾ ਜਾਵੇ ਤੇ ਤੁਰੰਤ ਜਿਹੜਾ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ। ਕੱਲ੍ਹ ਨੂੰ ਜਿਹੜਾ 3 ਤਰੀਕ ਨੂੰ ਬਹੁਤ ਵੱਡਾ ਸਾਰੀਆਂ ਜਥੇਬੰਦੀਆਂ ਵੱਲੋਂ ਅੱਜ ਅਸੀਂ ਮੁਕਤਸਰ ਸਾਹਿਬ ਤੋਂ ਐਲਾਨ ਕਰਦੇ ਹਾਂ ਕਿ ਅੱਜ ਜਿਹੜਾ ਅਸੀਂ ਬਲਕਾਰ ਸਿੱਧੂ ਦਾ ਮੁਕਤਸਰ ਸਾਹਿਬ ਦੇ ਵਿੱਚ ਪੁਤਲਾ ਵੀ ਸਾੜਿਆ। ਅਸੀਂ ਐਲਾਨ ਕਰਦੇ ਹਾਂ ਕਿ ਕੱਲ੍ਹ ਨੂੰ 3 ਤਰੀਕ ਨੂੰ ਜਿਹੜਾ ਵੱਡਾ ਇਕੱਠ ਉੱਥੇ ਜਿਹੜਾ ਸਾਰੀਆਂ ਜਥੇਬੰਦੀਆਂ ਵੱਲੋਂ ਇੱਕ ਸਾਡੇ ਮਨਜਿੰਦਰਜੀਤ ਪੱਤਰਕਾਰ ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਮੀਡੀਆ, ਉਹ ਲੋਕਤੰਤਰ ਦਾ ਇੱਕ ਥੰਮ੍ਹ ਹੈ। ਮੀਡੀਆ ਜਿਹੜਾ ਉਹ ਹਰ ਇੱਕ ਦੀ ਗੱਲ ਘਰ ਘਰ ਦੇ ਵਿੱਚ ਪਹੁੰਚਾਉਂਦਾ ਤੇ ਇਸ ਕਰਕੇ ਅਸੀਂ ਬਲਕਾਰ ਸਿੱਧੂ ਦੀ ਅਣਖੇਦੀ ਕਰਦੇ ਹਾਂ। ਤੇ ਔਰ ਜਿਹੜੀ ਬਠਿੰਡਾ ਪੁਲਿਸ ਹੈ, ਜਿਨ੍ਹਾਂ ਨੇ ਇੱਕ ਸੋਚੇ ਸਮਝੇ ਬਿਨਾਂ ਇਨਕੁਆਇਰੀ ਤੋਂ ਪਰਚਾ ਇੱਕ ਉਹਦੇ ਸਾਡੇ ਸਾਥੀ ਪੱਤਰਕਾਰ ਤੇ ਕੀਤਾ। ਇੱਕ ਉਹ ਹੱਕ ਸੱਚ ਦੀ ਆਵਾਜ਼ ਜਿਹੜੀ ਘਰ ਘਰ ਵਿੱਚ ਲੋਕਾਂ ਦੇ ਵਿੱਚ ਆਵਾਜ਼ ਕੋਨੇ-ਕੋਨੇ ਦੇ ਵਿੱਚ ਪੱਤਰਕਾਰ ਜਿਹੜੇ ਪਹੁੰਚਾਉਂਦੇ ਆ, ਉਹ ਭਰਾਵਾਂ ਤੇ ਪਰਚੇ ਜਿਹੜੇ ਸੱਚੀ ਆਵਾਜ਼ ਚੱਕਦੇ ਆ, ਉਹਨਾਂ ਦੇ ਬੇਈਮਾਨ ਜਿਹੜੇ ਲੋਟੂ ਹੈ, ਉਹ ਨਜਾਇਜ਼ ਪਰਚੇ ਦਰਜ ਕਰਾਉਂਦੇ। ਪਿਛਲੇ ਦਿਨੀ ਆਪਾਂ ਨੂੰ ਪਤਾ ਚੰਦ ਭਾਨ ਦੇ ਵਿੱਚ ਜਿਹੜੀ ਉਹਨੇ ਕਵਰੇਜ ਕੀਤੀ ਸੀ ਮਨਜਿੰਦਰ ਸਿੱਧੂ ਨੇ ਸਾਰੀ, ਉਹਨੂੰ ਲੈ ਕੇ ਇੱਕ ਇਹਨਾਂ ਦੀ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਉਹਦੇ ਤੇ ਪਰਚਾ ਦਰਜ ਕਰਾਇਆ ਗਿਆ। ਪਰ ਕਿਸੇ ਹਾਲਤ ਦੇ ਵਿੱਚ ਵੀ ਅਸੀਂ ਉਹ ਸਾਥੀ ਤੇ ਪਰਚਾ ਰੱਦ ਕਰਾ ਕੇ ਹਟਾਂਗੇ, ਸਾਨੂੰ ਚਾਹੇ ਕਿੱਥੋਂ ਤੀਕ ਮਰਜ਼ੀ ਜਾਣਾ ਪਏ।
ਭਾਈ, ਕੀ ਨਾਮ ਤੁਹਾਡਾ ਤੇ ਕੀ ਕਹਿਣਾ ਚਾਹੋਗੇ ਜਿਹੜਾ ਪੁਤਲਾ ਫੂਕਿਆ?
ਮੇਰਾ ਨਾਮ ਸੁਖਪਾਲ ਬਰਾੜਾ ਜੀ, ਮਜ਼ਦੂਰ ਕਿਸਾਨ ਲੋਕ ਲਹਿਰ ਦਾ ਮੈਂ ਆਗੂ ਹਾਂ। ਅੱਜ ਅਸੀਂ ਸਮੂਹ ਦੀਆਂ ਜਥੇਬੰਦੀਆਂ, ਜਮਹੂਰੀਅਤ ਪਸੰਦ ਵਿਅਕਤੀਆਂ ਵੱਲੋਂ ਇੱਕ ਸੱਦਾ ਜਿਹੜਾ ਕੱਲ 3 ਤਰੀਕ ਨੂੰ ਬਠਿੰਡੇ ਵੱਡਾ ਇਕੱਠ ਰੱਖਿਆ ਹੈ ਤੇ ਜੋ ਬਲਕਾਰ ਸਿੰਘ ਐਮਐਲਏ ਵੱਲੋਂ ਮਨਜਿੰਦਰ ਸਿੱਧੂ ਤੇ ਪਰਚਾ ਦਰਜ ਕਰਵਾਇਆ ਗਿਆ ਨਜਾਇਜ਼, ਉਸ ਪਰਚੇ ਨੂੰ ਰੱਦ ਕਰਨ ਦੀ ਅਸੀਂ ਮੰਗ ਕੀਤੀ ਹੈ ਤੇ ਕੱਲ ਨੂੰ ਵੱਡਾ ਸਮਰਥਨ ਅਸੀਂ ਉਸ ਇਕੱਠ ਨੂੰ ਦੇ ਰਹੇ ਹਾਂ। ਸੋ ਨਾਲ ਜੁੜ ਕੇ ਅੱਜ ਮੁਕਤਸਰ ਦੇ ਸਮੂਹ ਇਨਸਾਫ ਪਸੰਦ ਲੋਕਾਂ ਨੂੰ, ਜਥੇਬੰਦੀਆਂ ਨੂੰ, ਵੱਖ-ਵੱਖ ਜਿਹੜੇ ਇਨਸਾਫ ਚਾਹੁੰਦੀਆਂ ਪਾਰਟੀਆਂ ਨੇ, ਉਹਨਾਂ ਦੇ ਕੋਈ ਵੀ ਰਾਜਨੀਤਿਕ ਵਿਚਾਰ ਹੋ ਸਕਦੇ ਨੇ, ਪਰ ਧੱਕੇ ਨੂੰ ਧੱਕਾ ਕਹਿਣਾ ਹਰ ਇੱਕ ਇਨਸਾਨੀ ਫਰਜ਼ ਹੈ। ਸੋ ਕੱਲ ਨੂੰ ਉਹਦੇ ਇਕੱਠ ਦੇ ਵਿੱਚ ਸ਼ਮੂਲੀਅਤ ਕਰਨੀ ਚਾਹੀਦੀ ਹੈ। ਅਸੀਂ ਇਹ ਵੀ ਐਲਾਨ ਕਰਦੇ ਹਾਂ ਕਿ ਜੋ ਵੀ ਜਿੱਡਾ ਵੱਡਾ ਸੰਘਰਸ਼ ਸਾਨੂੰ ਲੜਨਾ ਪਵੇ, ਅਸੀਂ ਉਸ ਧੱਕੇਸ਼ਾਹੀ ਦੇ ਖਿਲਾਫ ਆਪਦੀ ਆਵਾਜ਼ ਬੁਲੰਦ ਕਰਦੇ ਰਹਾਂਗੇ। ਸੋ ਮਜ਼ਦੂਰ ਕਿਸਾਨ ਲੋਕ ਲਹਿਰ ਵੱਲੋਂ ਮੈਂ ਇਸ ਇਕੱਠ ਨੂੰ ਤੇ ਇਸ ਸੰਘਰਸ਼ ਨੂੰ ਹਰ ਤਰ੍ਹਾਂ ਸਮਰਥਨ ਦਾ ਐਲਾਨ ਕਰਦਾ ਹਾਂ। ਧੰਨਵਾਦ।
ਜੈ ਭੀਮ, ਜੈ ਭਾਰਤ। ਮੈਂ ਬਲਵੰਤ ਸੰਮੇਵਾਲੀ, ਰਾਸ਼ਟਰੀ ਸਕੱਤਰ ਲੋਕ ਸਭਾ ਹਲਕਾ ਫਿਰੋਜ਼ਪੁਰ, ਇੰਚਾਰਜ ਨੈਸ਼ਨਲਿਸਟ ਜਸਟਿਸ ਪਾਰਟੀ। ਅੱਜ ਅਸੀਂ ਜਿਹੜਾ ਬਲਕਾਰ ਸਿੱਧੂ ਦਾ, ਤੁਹਾਨੂੰ ਪਤਾ ਪਿੱਛੇ ਇੱਕ ਪੱਤਰਕਾਰ ਨੇ ਜਿਹੜੀ ਆਡੀਓ ਚਲਾਈ ਸੀ, ਉਹਦੇ ਤੇ ਜਿਹੜਾ ਇਹਨਾਂ ਨੇ ਪੰਜਾਬ ਸਰਕਾਰ ਨੇ ਝੂਠਾ ਪਰਚਾ ਦਰਜ ਕੀਤਾ ਸੀ, ਉਹ ਰੱਦ ਕਰਾਉਣ ਦੀ ਅਸੀਂ ਮੰਗ ਕਰ ਰਹੇ ਹਾਂ। ਅਸੀਂ ਸਾਰੀਆਂ ਜਿੰਨੀਆਂ ਜਥੇਬੰਦੀਆਂ ਹੈ, ਮਜ਼ਦੂਰ ਜਾਂ ਕਿਸਾਨ ਜਾਂ ਛੋਟੇ ਦੁਕਾਨਦਾਰ, ਉਹ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਆ ਵੀ ਜਿਹੜੇ ਇਹ ਪਰਚੇ ਰੱਦ ਕਰਾਉਣ ਦੇ ਹੱਕ ਵਿੱਚ ਜਿਹੜਾ ਪੱਤਰਕਾਰ ਭਾਈਚਾਰੇ ਦੇ ਜ਼ਰੂਰ ਸਾਥ ਦਿਓ, ਤਾਂ ਕਿ ਜਿਹੜੀ ਵੀ ਕਿਸੇ ਤੇ ਮੁਸੀਬਤ ਆਉਂਦੀ ਤੇ ਸਭ ਤੋਂ ਪਹਿਲਾਂ ਜਿਹੜਾ ਪੱਤਰਕਾਰ ਹੀ ਆਪਣੇ ਨਾਲ ਸਾਥ ਦਿੰਦਾ ਹੈ। ਮੈਂ ਸਾਰੇ ਭਰਾਵਾਂ ਨੂੰ ਦੁਬਾਰਾ ਤੋਂ ਫਿਰ ਅਪੀਲ ਕਰਦਾ ਕਿ ਜਿਹੜਾ ਇਹ ਸਾਡੇ ਪੱਤਰਕਾਰ ਭਾਈਚਾਰੇ ਤੇ ਜਿਹੜਾ ਪਰਚਾ ਦਰਜ ਕੀਤਾ, ਉਹਨੂੰ ਕੈਂਸਲ ਕਰਾਉਣ ਵਾਸਤੇ ਜਿੱਥੋਂ ਤੱਕ ਵੀ ਸਾਥ ਦੇਣਾ ਪਿਆ ਅਸੀਂ ਦੇਵਾਂਗੇ। ਤੇ ਜਿਹੜਾ ਕੱਲ ਦਾ ਜਿਹੜਾ ਸਾਡਾ ਬਠਿੰਡੇ ਦੀ ਕਾਲ ਹੈ, ਜੋ ਵੀ ਸਾਡੇ ਭਰਾ ਸਾਨੂੰ ਮੈਸੇਜ ਲਾਉਣਗੇ ਜਾਂ ਸਾਨੂੰ ਦੱਸਣਗੇ, ਅਸੀਂ ਉਹਦੇ ਤੇ ਖਰਾ ਉਤਰਾਂਗੇ। ਪਰ ਫਿਰ ਵੀ ਮੈਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦਾ ਵੀ ਕਦੇ ਮਜ਼ਦੂਰਾਂ ਤੇ ਪਰਚੇ ਦਰਜ, ਕਦੇ ਕਿਸੇ ਤੇ, ਕਦੇ ਕਿਸੇ ਤੇ, ਇਸ ਤਰ੍ਹਾਂ ਸਰਕਾਰਾਂ ਨਹੀਂ ਚੱਲਦੀਆਂ। ਜੇਕਰ ਤੁਸੀਂ ਬਦਲਾਅ ਲਿਆਉਣਾ ਚਾਹੁੰਦੇ ਸੀ ਤੇ ਆਹ ਦੇਖ ਲਓ, ਤੁਹਾਡੇ ਜਿਹੜੇ ਲੀਡਰ ਕੀ ਬਦਲਾਅ ਨਹੀਂ ਲੈ ਰਹੇ, ਸਾਡੀ ਜਿਹੜੀ ਲੋਕਾਂ ਦਾ ਇਹ ਬਦਲਾ ਲੈ ਰਹੇ ਆ।
ਰਜਿੰਦਰ ਸਿੰਘ ਨੈਸ਼ਨਲ ਮਜ਼ਦੂਰ ਯੂਨੀਅਨ, ਕੋਟਕਪੂਰਾ ਰੋਡ, ਸ਼੍ਰੀ ਮੁਕਤਸਰ ਸਾਹਿਬ। ਅਸੀਂ ਅੱਜ ਕੋਟਕਪੂਰਾ ਚੌਂਕ ਦੇ ਵਿੱਚ ਐਲਾਨ ਕਰਦੇ ਹਾਂ ਕਿ ਜੇ ਮਨਜਿੰਦਰ ਸਿੰਘ ਤੇ ਪਰਚਾ ਜਿਹੜਾ ਨਾ ਰੱਦ ਹੋਇਆ, ਪੰਜਾਬ ਪੁਲਿਸ ਨੇ ਨਾ ਕੀਤਾ, ਤਾਂ ਅਸੀਂ ਤਿੱਖਾ ਸੰਘਰਸ਼ ਕਰਕੇ ਬਠਿੰਡੇ 3 ਤਰੀਕ ਨੂੰ ਉੱਪੜ ਰਹੇ ਹਾਂ। ਇਸ ਕਰਕੇ ਸਾਰੇ ਜਥੇਬੰਦੀਆਂ ਨੂੰ ਬੇਨਤੀ ਆ ਵੀ ਵੱਧ ਚੜ੍ਹ ਕੇ ਹਿੱਸਾ ਲਈਏ, ਹੱਕ ਸੱਚ ਦੀ ਆਵਾਜ਼ ਆ ਅੱਗੇ ਲੈ ਕੇ ਜਾਈਏ। ਜੇ ਅੱਜ ਅਸੀਂ ਚੁੱਪ ਕਰਕੇ ਬਹਿ ਗਏ ਤੇ ਅੱਗੇ ਮਜ਼ਦੂਰਾਂ ਤੇ ਜ਼ੁਲਮ ਵਧਣਾ ਘਟਣਾ ਨਹੀਂਗਾ। ਇਸ ਕਰਕੇ ਸਾਰੇ ਆਜੋ, ਸਾਥ ਦੇਈਏ। ਧੰਨਵਾਦ।